ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰਾ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਚਾਰ ਗੱਭਣ ਗਾਵਾਂ ਬਾਈ ਦੀਆਂ ਸੇਲ ਨੇ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਲਾਲਾ ਜੀ, ਪਿੰਡ ਬੁੱਟਰਾ ਤੇ ਜ਼ਿਲ੍ਹਾ ਮੋਗਾ ਜੀ ਆਪਣਾ।
ਜੀ, ਮੋਬਾਈਲ ਨੰਬਰ ਜੀ?
ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ ਜੀ।
ਆਪਾਂ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਏ ਪਸ਼ੂ?
ਹਾਂਜੀ, ਹੋ ਗਏ ਸੀਗੇ ਜੀ।
ਠੀਕ ਹੈ ਜੀ, ਇੱਕ ਨੰਬਰ ਤੋਂ ਇੱਧਰਲੇ ਪਾਸੇ ਸ਼ੁਰੂ ਕਰ ਲੈਂਦੇ ਆਪਾਂ। ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਸੂੰਦੀ ਆ ਬਾਈ, ਹਫਤੇ ਦੀ ਕੱਚੀ ਆ, ਦੁੱਧ ਦਿੱਤਾ ਵਾ ਇਹਦਾ ਸਤਾਰਾਂ ਅਠਾਰਾਂ ਕਿਲੋ ਪਲੂਣ ਦਾ।
ਠੀਕ ਆ ਜੀ।
ਹਾਂ, ਸੀਲ ਠੰਡੀ ਪੂਰੀ ਆ, ਦੁੱਧ ਵੀਹ ਦੇ ਆਸੇ ਪਾਸੇ ਪਾ ਦੂ, ਪਰ ਹਫਤੇ ਦੀ ਕੱਚੀ ਜ਼ਰੂਰ ਆ।
ਠੀਕ ਹੈ ਜੀ, ਕੱਲੀ ਕੱਚੀ ਕੱਚੀ ਵੀਰ ਬਾਹਰ ਕੱਢ ਲਈ, ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ।
ਹੂੰ, ਕੱਚੀ ਕੱਚੀ।
ਤੇ ਬਾਈ ਥਣਾ ਥੁਣਾ ਦੀਆਂ ਓਕੇ ਹੋਣਗੀਆਂ ਜਮਾ?
ਥਣਾਂ ਦੀਆਂ ਓਕੇ ਆ, ਭਰ ਦੀ ਗਾਰੰਟੀ ਆ, ਭੂਰ ਛਿੱਟੇ ਦੀ ਗਾਰੰਟੀ ਆ, ਭਲਾ ਅਗਲਾ ਕੋਈ ਗੱਡੀ ਲੈ ਕੇ ਆ ਜੇ, ਕੋਈ ਚੱਕਰ ਨਹੀਂ ਆ।
ਠੀਕ ਹੈ ਜੀ, ਬੇਫਿਕਰ ਹੋ ਕੇ ਆ ਜਾਓ। ਰੰਗ ਰੂਪ ਦੀ ਚੰਗੀ ਆ ਜੀ, ਕ੍ਰੋਸ ਚ ਪੈਂਦੀ ਆ, ਬਾਕੀ ਦੁੱਧ ਇਹਨਾਂ ਦਾ ਚੰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ। ਥਣ ਬਹੁਤ ਸੋਹਣਾ ਲੱਗਿਆ ਵਾ, ਸੋਹਣਾ ਗੁਲਾਬੀ ਥਣ, ਲਗਭਗ ਹਫ਼ਤੇ ਦੀ ਕੱਚੀ ਆ ਜੀ। ਵਾਲ ਢਿੱਲਾਂ ਜਿੰਨੀਆਂ ਹਵਾਨੇ 'ਚ ਸਾਰੀਆਂ ਕੱਢ ਕੇ ਸੂਣਾ ਜੀ। ਥਣ ਨੇੜੇ ਤੋਂ ਚੈੱਕ ਕਰਵਾ ਦਿੰਨੇ ਆ ਜੀ ਤੁਹਾਨੂੰ, ਸੋਹਣਾ ਥਣ ਹੈ, ਹੱਥੀ ਚਵਾਈ ਵਾਲਾ।
ਥਣ ਹੱਥਾਂ ਵਾਲਾ ਵੀ, ਮਸ਼ੀਨ ਵਾਲਾ ਵੀ ਆ, ਕੋਈ ਐ ਠੰਡੀਆਂ ਕੋਈ ਵਾਸਤਾ ਨਹੀਂ, ਲੱਤਾਂ ਛੱਡਣ ਵਾਲਾ ਕੋਈ ਕੰਮ ਨਹੀਂ ਗਾ।
ਠੀਕ ਆ, ਬਾਈ ਕਹਿੰਦਾ ਭਾਰ ਦੀ, ਭੂਰ ਛਿੱਟੇ ਦੀ ਤੇ ਸੀਲ ਸਾਊ ਦੀ ਆਪਣੀ ਗਾਰੰਟੀ ਆ, ਬੇਫਿਕਰ ਹੋ ਕੇ ਭਲਾ ਗੱਡੀ ਨਾਲ ਹੀ ਲੈ ਕੇ ਆ ਜਿਓ। ਬੈਕ ਸਾਈਡ ਤੋਂ ਹਵਾਨਾ ਜਦੋਂ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ ਜੀ, ਕਿਉਂਕਿ ਸਾਰੀਆਂ।
ਬਣਦੀ ਬਣਦੀ ਬੁਣਦੀ ਬਹੁਤ ਆ ਬਾਈ, ਕੋਈ ਐ ਨਹੀਂ ਗੱਲ।
ਠੀਕ ਆ ਜੀ,
ਹਫਤੇ ਤੇ ਕਿਰਾਇਆ ਪੂਰੀ ਵਧੀਆ ਭਰ ਜੂਗੀ।
ਬਾਕੀ ਦੇ ਜੂ ਬਈ ਐਤਕੀ ਵੀਹ ਕਿਲੋ ਵਾਂਗੂ ਤਾਂ।
ਹਾਂ, ਵੀਹ ਕਿਲੋ ਤੋਂ ਵੱਡੀ ਆ ਬਾਈ, ਛੋਟੀ ਨਹੀਂ ਗੀ, ਸਾਈਜ਼ ਇੱਕੋ ਹੀ ਆ ਸਾਰੀਆਂ ਦਾ, ਕੋਈ ਛੋਟੀ ਨਹੀਂ ਗੀ।
ਠੀਕ ਆ ਜੀ, ਕੋਈ ਛੋਟੀ ਗਾਂ ਨੀ, ਬਾਕੀ ਰੰਗ ਰੂਪ ਦੀ ਚੰਗੀ ਆ ਜੀ, ਨਵਾਂ ਹਾਣਾ ਤੇ ਵੀਹ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ ਚੰਗੀ ਸੇਵਾ ਗੌਰ ਤੇ।
ਹੂੰ ਹੂੰ ਹੂੰ
ਐਤਕੀ ਯਾਰ ਬਾਈ ਮੁੱਲ ਜਮਾ ਆਪਾਂ ਫਿਕਸ ਕਰਨੇ, ਜਾਇਜ਼ ਜਾਂ ਮੁੱਲ ਇਹਦਾ ਕੀ ਹੈ ਜੀ?
ਬਈ ਯਾਰ ਆਫਰ ਹੀ ਆ ਸਾਰਿਆਂ ਨੂੰ ਮਾਘੀ ਦੀ, ਸੰਤਾਲੀ ਸੰਤਾਲੀ ਹਜ਼ਾਰ ਰੁਪਇਆ ਮਾਨਤਾਨ ਕਰਾਂਗੇ ਸਾਰਿਆਂ ਦਾ ਵਿੱਚੋਂ, ਜਿਹੜੀ ਮਰਜ਼ੀ ਲੈ ਲਵੇ।
ਠੀਕ ਹੈ, ਇਹ ਜਿਹੜੀ ਮਰਜ਼ੀ ਪਸੰਦ। ਲਓ ਜੀ, ਰੇਟ ਇੱਕ ਹੀ ਆ ਚਾਰਾਂ ਗਾਈਆਂ ਚੋਂ, ਸੰਤਾਲੀ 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 ਹਜ਼ਾਰ ਚੋਂ ਕੱਲਾ ਮਾਨਤਾਨ ਹੋ ਜਾਊਗਾ।
ਮਾਘੀ ਆਫਰ ਹੀ ਆ। ਸੀਲ ਠੰਡੀਆਂ, ਜਿਹੜੀਆਂ ਮਰਜ਼ੀ, ਜਿਹੜੀ ਥੱਲੇ ਮਰਜ਼ੀ ਬਹਿ ਜਾਓ।
ਸੀਲ ਸਾਊ ਤੇ ਥਣਾਂ ਦੀ ਤੇ ਭਾਰ ਦੀ ਚਾਰਾਂ ਦੀ ਗਾਰੰਟੀ ਹੋਊ। ਦੋ ਨੰਬਰ ਦੀ ਡਿਟੇਲ ਦੱਸ ਦੇ, ਨਾਲੇ ਬਾਹਰ ਕੱਢ ਲਾ ਵੀਰ।
ਇਹ ਬਈ ਤੀਜਾ ਸੂਆ, ਐਵੇਂ ਆਪਾਂ ਕਹਿ ਦਈਏ ਦੂਜੇ ਸੂਏ ਆ, ਤੀਜੇ ਸੂਏ ਸੂੰਦੀ ਆ।
ਠੀਕ ਹੈ ਜੀ, ਕਿੰਨੇ ਕੁ ਦਿਨ ਲੈ ਜੂ ਬਾਈ ਇਹ?
ਹੂੰ ਇਹ ਵੀ ਲੈ ਜੂ ਪੰਜ ਛੇ ਦਿਨ ਲੈ ਜੂ ਹਜੇ।
ਠੀਕ ਹੈ, ਇਹ ਵੀ ਲਗਭਗ ਹਫ਼ਤਾ ਲੈ ਜੂ। ਬਾਈ ਕਹਿੰਦਾ ਆਪਾਂ ਉਹ ਕੰਮ ਨਹੀਂ ਕਰਨਾ, ਜਿਹੜੀ ਗੱਲ ਆ ਤੀਜਾ ਸੂਆ ਸੂੰਦੀ ਆ, ਜੇ ਕੋਈ ਹੋਰ ਬੰਦਾ ਹੁੰਦਾ ਤਾਂ ਦੂਜੇ ਕਹਿ ਕੇ ਦੇਣੀ ਸੀ, ਕਿਉਂਕਿ ਦਿੱਖ ਨਹੀਂ ਦਿੰਦੀ ਦੂਜੇ ਤੀਜੇ ਸੂਏ ਵਾਲਾ।
ਹੂੰ ਸੀਲ ਠੰਡੀ ਪੂਰੀ ਆ।
ਇਹ ਵੀ ਹਾਣ ਚੰਗਾ ਹੀ ਲੱਗਦਾ, ਬਾਕੀ ਵਜਨ ਵਾਲੀ ਵਹਿੜ ਆ, ਸੋਹਣਾ ਫੇਸ ਕੁਆਲਿਟੀ ਆ, ਦੇਖ ਸਕਦੇ ਹੋ ਤੁਸੀਂ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਫੇਸ ਕੁਆਲਿਟੀ ਚੈੱਕ ਕਰ ਲਓ। ਕਿੰਨਾ ਕੁ ਪਾਜੂ ਬਾਈ ਦੁੱਧ ਇਹ?
ਦੁੱਧ ਯਾਰ ਇਹ ਉਹ ਕਹਿੰਦੇ ਚੌਦਾਂ ਪੰਦਰਾਂ ਕਿਲੋ ਸਾਡਾ ਚੋਇਆ ਵਾ ਦੁੱਧ, ਸੋਲਾਂ ਸਤਾਰਾਂ ਕਿਲੋ ਦੇ ਦੂਗੀ ਬੈੜ।
ਠੀਕ ਆ ਜੀ, ਸੋਲਾਂ ਸਤਾਰਾਂ ਕਿਲੋ ਕੋਈ ਬਾਹਲਾ ਵੀ ਨਹੀਂ, ਕਿਉਂਕਿ ਵਜਨ ਵਾਲੀ ਵਹਿੜ ਆ ਪੂਰੀ।
ਹੂੰ
ਤੇ ਹਵਾਨਾ ਕਰ ਹਵਾਨਾ ਕਰਮ ਵਾਲੀ ਤਾਂ ਤੁਸੀਂ ਦੇਖ ਸਕਦੇ ਹੋ, ਸੀਲ ਸਾਊ ਕਰਮ ਵਾਲੀ ਪੂਰੀ ਆ।
ਸੀਲ ਠੰਡੀ ਹੈ ਨਾ।
ਥਣ ਬਹੁਤ ਚੰਗਾ ਲੱਗਿਆ, ਗਿੱਠ ਵਾਂਗੂ ਵਿੱਥੀ ਤੇ ਆ, ਤੇ ਝੋਲ ਝੂਲ ਹਵਾਨੇ 'ਚ ਬਹੁਤ ਆ। ਇਹ ਵੀ ਆਫਰ 'ਚ ਹੀ ਆ, ਸੰਤਾਲੀ ਹਜ਼ਾਰ ਰੁਪਏ ਚੋਂ ਮਾਣ ਤਾਣ ਜੀ। ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਸੂੰਦੀ ਆ ਬਾਈ, ਆਪਣੇ ਪਿੰਡੋਂ ਹੀ ਲਈ ਆ ਇਹ, ਤੇ ਉਹ ਜਰਸੀ ਵੈੜ ਇੱਕੇ ਘਰੋਂ ਹੀ ਆਈਆਂ ਵਾ।
ਠੀਕ ਹੈ ਜੀ, ਠੀਕ ਹੈ ਜੀ,
ਇਹਦਾ ਚੌਦਾਂ ਕਿਲੋ ਪਲੂਣ ਦਾ ਦੁੱਧ ਦਿੱਤਾ ਵਾ, ਦੂਜੇ ਸੂਏ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦੇ ਦੂਗੀ।
ਠੀਕ ਹੈ।
ਸੀਲ ਠੰਡੀ ਇਹ ਵੀ ਬਹੁਤ ਆ, ਤਾਂ ਭਾਲਾ ਮਾੜੀ ਜੀ
ਸੀਲ ਸਾਊ ਕਰਮ ਵਾਲੀ ਪੂਰੀ ਆ, ਤੁਸੀਂ ਦੇਖ ਸਕਦੇ ਹੋ।
ਭਲਦਾ ਕਰਕੇ ਕਰਦੀ ਆ, ਊਂ ਨੀ ਕੋਈ ਵਾਸਤਾ।
ਥੋੜਾ ਜਿਹਾ ਭਲਾ ਗਈਆਂ, ਬਾਕੀ ਥਣ ਬਹੁਤ ਚੰਗਾ ਲੱਗਿਆ ਵਾ ਵੀ ਹੱਥੀ ਚਵਾਈ ਵਾਲਾ ਇਹ।
ਗਰਲੈਂਡੋ ਆ ਬਾਈ, ਦੂਜੇ ਸੂਏ ਸੂੰਦੀ ਆ ਇਹ।
ਠੀਕ ਹੈ, ਗਰਲੈਂਡੋ ਇਹ ਥੋੜੇ।
ਹੂੰ ਇਹਦਾ ਦੁੱਧ ਜਿੰਨਾ ਮਰਜ਼ੀ ਸੇਵਾ ਕਰ ਲੂ ਓਨਾ ਹੀ ਦੇ ਦੂਗੀ।
ਬਾਕੀ ਦੁੱਧ ਇੱਕ ਨੰਬਰ ਹੁੰਦਾ, ਮੱਝਾਂ 'ਚ ਹੀ ਪੈਂਦਾ ਬਾਈ ਦੁੱਧ ਹਨਾ ਇਹਦਾ।
ਹੂੰ ਇਹ ਆਪਣੇ ਕੋਲੋਂ ਹੀ ਗਈ ਆ, ਨਾਲੇ ਗੱਭਣ ਤੋਕੜ ਵੀ ਗਈ ਆ ਇਹ।
ਠੀਕ ਆ ਜੀ, ਦੁੱਧ ਇਹਨਾਂ ਦਾ ਚੰਗਾ ਹੁੰਦਾ। ਬਾਕੀ ਹਵਾਨਾ ਬਹੁਤ ਠੋਸ ਤਿਆਰ ਕਰੀ ਬੈਠੀ ਆ, ਦੇਖ ਸਕਦੇ ਹੋ। ਕਿੰਨੇ ਕੁ ਦਿਨ ਲੈ ਜੂ ਬਾਈ ਹਜੇ?
ਸੀਲ ਠੰਡੀ ਆ ਕੋਈ ਐ। ਇਹ ਲੈ ਜੂਗੀ ਤਿੰਨ ਕੁ ਦਿਨ ਲਊ, ਤਿੰਨ ਲੈ ਜੇ ਚਾਰ ਲੈ ਜੇ।
ਦੇ ਜੂ ਬਾਈ ਪੰਦਰਾਂ ਸੋਲਾਂ ਕਿਲੋ?
ਇਹਨਾਂ ਚੋਂ ਆਪਣੇ ਕੋਲੋਂ ਜਦੋਂ ਗਈ ਆ ਗਿਆਰਾਂ ਕਿਲੋ ਸੀਗਾ ਇਹਦੇ ਥੱਲੇ ਦੁੱਧ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਸੀਗੀ, ਆਪਣੇ ਕੋਲੋਂ ਹੀ ਗਈ ਆ ਇਹ।
ਠੀਕ ਆ ਜੀ, ਦੇ ਜਾਣੀ ਪੰਦਰਾਂ ਸੋਲਾਂ ਕਿਲੋ ਦੁੱਧ ਕੋਈ ਬਾਹਲਾ ਨੀ ਗਾ ਇਹਦਾ।
ਹਾਂ, ਇਹਨਾਂ ਗਿਆਰਾਂ ਕਿਲੋ ਦਾ ਤੋਕੜ ਗੱਭਣ ਥੱਲੇ ਸੀਗਾ ਜਦੋਂ ਆਪਣੇ ਕੋਲੋਂ ਗਈ ਆ ਇਹ।
ਠੀਕ ਆ ਜੀ। ਬਾਈ ਕਹਿੰਦਾ ਜਦੋਂ ਆਪਣੇ ਕੋਲੋਂ ਗਈ ਸੀ ਗਿਆਰਾਂ ਕਿਲੋ ਤੋਕੜ ਗੱਭਣ ਥੱਲੋਂ ਚੋਇਆ ਵਾ, ਤੇ ਪੰਦਰਾਂ ਸੋਲਾਂ ਕਿਲੋ ਕੋਈ ਬਾਹਲਾ ਨਹੀਂ। ਬਾਕੀ ਹਵਾਨਾ ਕਰਮ ਵਾਲੀ ਦਾ ਸੋਹਣਾ ਏ, ਥਣ ਥੁਣ ਵੀ ਚੰਗਾ ਲੱਗਿਆ ਵਾ, ਹੱਥੀ ਚਵਾਈ ਵਾਲਾ, ਥਣਾ ਥੁਣਾ ਦੀ ਇਹ ਵੀ ਜਮਾ ਓਕੇ ਹੋਊਗੀ, ਬੇਫਿਕਰ ਹੋ ਕੇ ਆਜੋ।
ਥਣਾ ਥੁਣਾ ਦੀ ਤਾਂ ਕੋਈ ਵੀ ਨੀ, ਕੋਈ ਕੱਚੀ ਨੀ ਗੀ, ਜਿਹੜਾ ਮਰਜ਼ੀ ਬੇਫਿਕਰ ਹੋ ਕੇ ਭਲਾ ਹੱਥ ਨਾ ਲਾਵੇ ਥਣਾ ਨੂੰ ਤਾਂ ਹੋਰ ਦੱਸ।
ਠੀਕ ਆ, ਬਾਈ ਕਹਿੰਦਾ ਥਣਾ ਤਾਂ ਭਲਾ ਹੱਥ ਵੀ ਨਾ ਲਾਓ, ਭੂਰ ਛਿੱਟੇ ਦੀ ਤੇ ਭਾਰ ਦੀ ਗਾਰੰਟੀ ਆ ਜਮਾ। ਬਾਕੀ ਇਹ ਵੀ ਆਫਰ 'ਚ ਹੀ ਆ, ਸੰਤਾਲੀ ਹਜ਼ਾਰ ਹੀ ਇਹਦਾ। ਤੇ ਆ ਜਰਸੀ ਵੀਰ ਬਾਹਰ ਕੱਢ ਲਈ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਤੁਹਾਨੂੰ ਕਿਹੜਾ ਜਰਸੀ ਦਿਖਾ ਦਾਂਗੇ। ਇਹ ਵੀ ਬਾਈ ਕਿੰਨਵੇਂ ਸੂਏ ਸੂੰਦੀ ਆ?
ਦੂਜੇ ਸੂਏ ਛੇ ਦੰਦ ਮੂੰਹੋਂ ਆ ਬਾਈ।
ਮੂੰਹ ਤੋਂ ਛੇ ਦੰਦ ਆ ਤੇ ਸਨੱਖ ਪੁਣਾ ਚੈੱਕ ਕਰ ਸਕਦੇ ਤੁਸੀਂ ਜਰਸੀ ਦਾ, ਪੂਰੀ ਟੌਪ ਦੀ ਜਰਸੀ ਆ, ਪੰਜਾਬ ਵਾਲੀ, ਕੋਈ ਛੋਟੀ ਜਾਂ ਹਿਮਾਚਲ ਵਾਲੀ ਜਰਸੀ ਨਹੀਂ ਆਪਾਂ ਕਹਿ ਸਕਦੇ। ਕਿੰਨਾ ਕੁ ਬਾਜੂ ਬਾਈ ਦੁੱਧ ਇਹ?
ਤੇ ਇਹਦਾ ਤਾਂ ਸੋਲਾਂ ਕਿਲੋ ਹੀ ਇਹਦਾ ਦਿੱਤਾ ਬਾਈ, ਪਿੰਡੋਂ ਹੀ ਲਈ ਆ ਆਪਣੇ ਇਹ ਤੇ ਚੀਨੀ ਵੈੜ ਉਹ ਦੂਜੀ।
ਠੀਕ ਆ ਜੀ, ਦੋਨੇ ਪਿੰਡੋਂ ਹੀ ਲਈਆਂ ਗਿਆ।
ਹਾਂ, ਦੋਨੇ ਪਿੰਡੋਂ ਹੀ ਆਈਆਂ ਇਹ ਵੈੜਾਂ।
ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਮੂੰਹ ਤੋਂ ਛੇ ਦੰਦ, ਦੂਜਾ ਸੂਆ ਸੂਈ, ਥਣ ਬਹੁਤ ਚੰਗਾ ਲੱਗਿਆ, ਮੱਝਾਂ ਵਰਗਾ ਥਣ ਆ ਜੀ ਹੱਥੀ ਚਵਾਈ ਵਾਲਾ। ਤੇ ਲੈ ਜੂ ਬਾਈ ਹਫਤਾ ਹਜੇ?
ਹਾਂ, ਹਫਤਾ ਲੈ ਜੂ ਆਰਾਮ ਨਾਲ।
ਹਫਤੇ ਦੀ ਕੱਚੀ ਆ। ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣਾ ਏ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ।
ਦੰਦ ਵੀ ਛੇ ਦਿਖਾ ਦਿੰਦੇ, ਇੱਕ ਤਾਂ ਅਗਲਾ ਕਹਿੰਦਾ ਆ ਵੇਲੇ ਕੰਨੀਆਂ ਖੜੀਆਂ ਵਾ, ਆ ਵੇਖ ਲਓ
ਲਓ ਜੀ, ਛੇ ਦੰਦ ਆ ਤੇ ਬਾਕੀ ਸੀਲ ਸਾਊ ਤੁਸੀਂ ਵੇਖ ਸਕਦੇ, ਨਹੀਂ ਛੇਤੀ ਪਸ਼ੂ ਹੱਥ ਨਹੀਂ ਲਵਾਉਂਦਾ ਮੂੰਹ ਨੂੰ, ਕਰਮ ਵਾਲੀ ਸੀਲ ਸਾਊ ਪੂਰੀ ਆ, ਥਣਾ ਥੁਣਾ ਦੀ ਓਕੇ ਹੋਊਗੀ। ਹਫਤੇ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਹਫਤਾ ਸਾਂਭ ਕੇ ਜੇ ਕਿਸੇ ਵੀਰ ਨੇ ਵੇਚਣ ਵਾਸਤੇ ਵੀ ਲਿਜਾਣੀ ਹੋਵੇ ਫਿਰ ਵੀ ਚਾਰ ਪੈਸੇ ਦੇ ਜੂਗੀ ਜੀ।
ਬਾਈ। ਸਵਾ ਕੇ ਪਚਵੰਜਾ ਹਜ਼ਾਰ ਦੀ ਆਪਾਂ ਤਾਂ ਐਂ ਵੀ ਚੱਲ ਆਫਰ ਵਾਲਾ ਕੰਮ ਹੀ ਆ, ਚੱਲ ਹਜ਼ਾਰ ਦੋ ਹਜ਼ਾਰ ਆਪਾਂ ਨੂੰ ਬਣ ਜੇ, ਗਾਂ ਕਈ ਵਾਰੀ ਵੇਚਣ ਵਾਲਾ ਹੁੰਦਾ ਅਗਲੇ ਨੂੰ ਵੀ ਬਣ ਜੂ।
ਸਹੀ ਗੱਲ ਆ। ਬਾਕੀ ਆਪਾਂ ਡੇਲੀ ਵਾਂਗੂ ਪਸ਼ੂ ਵਿਕੀ ਜਾਣ ਅਗਲਾ ਹੋਰ। ਇਹ ਵੀ ਬਈ ਆਫਰ 'ਚ ਹੀ ਆ, ਸੰਤਾਲੀ ਸੰਤਾਲੀ ਹਜ਼ਾਰ ਚੋਂ ਇਹਦੇ ਚੋਂ ਬਈ ਪੰਜ ਪੰਜ ਸੌ ਛੋੜ ਮਾਘੀ ਦੇ ਆਫਰ ਤੇ।
ਹਾਂ, ਪੰਜ ਸੌ ਕਰ ਦਿਆਂਗੇ, ਕੋਈ ਜੋ ਸਾਰੀਆਂ ਇਕੱਠੀਆਂ ਲਊ ਉਹਦਾ ਮਾਣ ਤਾਣ ਹੋਰ ਵੀ ਕਰ ਦਿਆਂਗੇ, ਜੇ ਚਾਰੇ ਹੀ ਲਊਗਾ ਤਾਂ।
ਠੀਕ ਹੈ। ਲਓ ਠੀਕ ਹੈ ਜੀ। ਜੇ ਕੋਈ ਵੀਰ ਚਾਰੇ ਲਊਗਾ ਤਾਂ ਉਹ ਉਹਦੇ ਉਹ ਛੋੜ ਛੱਪਾ ਜ਼ਿਆਦਾ ਹੋ ਜੂ, ਤੇ ਨਹੀਂ ਪੰਜ ਪੰਜ ਸੌ ਸੰਤਾਲੀ ਹਜ਼ਾਰ ਚੋਂ ਛੋੜ ਆਏ ਗਏ ਦੀ। ਥਣਾ ਵਾਲਿਓ ਭਾਰ ਵਾਲੇ ਪਾਸੋਂ ਤਾਂ ਬੇਫਿਕਰ ਹੋ ਜਿਓ। ਸੇਵਾ ਗੁਰ ਹਫਤਾ ਹਫਤਾ ਸਾਂਭ ਜਾਣ ਦਾ ਚਾਰੇ ਵਹਿੜਾਂ ਚਾਰ ਪੈਸੇ ਦੇਣ ਵਾਲੀਆਂ ਆ ਗਈਆਂ।
ਬਾਈ ਦੋ ਰੁਪਏ ਦੇ ਵੀ ਜਾਣੀਆਂ ਜੇ ਕੋਈ ਵੇਚਣ ਵਾਲਾ ਵੀ ਜਾਂਦਾ ਵਾ।
ਬਾਕੀ ਫਿਕਸ ਜਾਂ ਮੁੱਲ ਆ, ਮਾਨਤਾਨ ਉਹਦੇ 'ਚ ਹੋ ਜਾਊਗਾ। ਜਿਹੜੇ ਵੀ ਉਹਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ।